ਹਾਂਜੀ, ਕੀ ਹਾਲ ਹੈ ਜੀ ਸਾਰਿਆਂ ਦੇ? ਪੰਦਰਾਂ ਜੂਨ ਦੋ ਹਜ਼ਾਰ ਚੌਵੀ ਦੀਆਂ ਬਾਜੀ ਨਤੀਜੇ ਲੈ ਕੇ ਆਏ ਜੀ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਤੇ ਚੈਨਲ ਆਪਣੇ ਨੂੰ ਕਰਿਓ ਸਬਸਕ੍ਰਾਈਬ। ਹਾਂਜੀ, ਪਿੰਡ ਆ ਗਿਆ ਦੁੱਲਵਾਂ, ਫਤਿਹਗੜ੍ਹ ਸਾਹਿਬ। ਪਝੱਤਰ ਉੱਡੇ ਸੀਗੇ ਜੀ, ਸਤਾਰਾਂ ਸੌ ਮੁੱਢ ਨੂੰ, ਦੋ ਪੰਤਾਲੀ ਤੇ ਬਾਜੀ ਨਿਬੜ ਗਈ ਜੀ। ਲੱਖੀ ਭਾਬਰੀ ਫਰਿੱਜ ਪਲੱਸ ਹਜ਼ਾਰ ਦੀ ਜਿੱਤ। ਜਸਵੀਰ ਲੰਗਰ ਸ਼ਨੀ ਕੂਲਰ ਪਲੱਸ ਪੰਜ ਸੌ ਦੀ ਜਿੱਤ। ਤੇ ਤੀਜਾ ਜੀ ਜਸਵੀਰ ਭੌਰੋਵਾਲ, ਪੱਖਾ ਪਲੱਸ ਐਂਟਰੀ ਫੀਸ ਵਾਪਸ ਕੀਤੀ ਗਈ ਹੈ ਜੀ। ਤਿੰਨ ਨਾਮ ਸੀਗੇ, ਤੀਜੇ ਤੇ ਐਂਟਰੀ ਫੀਸ ਵਾਪਸ ਸੀਗੀ। ਫਿਰ ਆ ਗਿਆ ਜੀ ਪਿੰਡ ਰਜਬ, ਤੀਹ ਉੱਡੇ ਸੀਗੇ ਜੀ, ਬਾਰਾਂ ਸੌ ਮੁੱਢ ਨੂੰ, ਦੋ ਪੰਜਾਹ ਤੇ ਬਾਜੀ ਨਿਬੜ ਗਈ। ਮਣੀ ਬਡਾਲਾ ਫਰਾਟਾ ਪੱਖਾ ਪਲੱਸ ਹਜ਼ਾਰ ਦੀ ਜਿੱਤ। ਸੁੱਖਾ ਕੋਟਲਾ ਪੱਖਾ ਤੇ ਸੁੱਖਾ ਤੁਰਗੀ ਕੱਪ, ਜਿੱਤ ਇੱਕ ਥਾਂ ਦਿੱਤੀ ਗਈ ਹੈ ਜੀ। ਨਾਮ ਤਿੰਨ ਸੀਗੇ, ਸੁੱਖਾ ਕੋਟਲਾ ਤੇ ਸੁੱਖਾ ਤੁਰਗੀ ਦੇ ਕੱਪ ਬਣੇ। ਫਿਰ ਆ ਗਿਆ ਜੀ ਪਿੰਡ ਦਾਖਾਂ, ਲੁਧਿਆਣਾ, ਨੱਬੇ ਉੱਡੇ ਸੀਗੇ, ਸਤਾਰਾਂ ਸੌ ਮੁੱਢ ਨੂੰ, ਤਿੰਨ ਚਾਲੀ ਤੇ ਬਾਜੀ ਛੇਆਂ ਕਬੂਤਰਾਂ ਦੀ ਹੋ ਗਈ ਸੀਗੀ ਸਾਂਝੀ ਜੀ। ਕਾਲਾ ਸਿਉੜਾ ਸਾਂਝੀ ਪਲੱਸ ਫਰਿੱਜ, ਮੋਟਾ ਲੱਲੂਆਣਾ ਸਾਂਝੀ ਪਲੱਸ ਐਲ ਸੀ ਡੀ, ਮਾਸਟਰ ਬਰਮੀ ਸਾਂਝੀ, ਗੁਰਪ੍ਰੀਤ ਗੁਹਾਰ ਸਾਂਝੀ, ਸਤਵੀਰ ਈਸੇਵਾਲ ਸਾਂਝੀ, ਮਨਜੋਤ ਮੁੱਲਾਪੁਰ ਸਾਂਝੀ ਜੀ। ਨਾਮ ਸੀਗੇ ਜੀ ਦੋ ਤੇ ਛੇਆਂ 'ਚ ਸਾਂਝੀ। ਪਿੰਡ ਆ ਗਿਆ ਜੀ ਰੌਂਤਾ, ਮੋਗਾ, ਪੰਤਾਲੀ ਉੱਡੇ ਸੀ, ਸਤਾਈ ਸੌ ਮੁੱਢ ਨੂੰ, ਤਿੰਨ ਚਾਲੀ ਤੇ ਬਾਜੀ ਨਿਬੜ ਗਈ ਜੀ, ਪੰਜਾਂ 'ਚ ਹੋ ਗਈ ਸੀਗੀ ਸਾਂਝੀ। ਗਿੰਦਰ ਘੋਲੀਆ ਸਾਂਝੀ ਪਲੱਸ ਫਰਿੱਜ, ਜੱਸੀ ਬਲਿਆਲ ਸਾਂਝੀ ਪਲੱਸ ਕੂਲਰ, ਜੋਤਾ ਗਿੱਲ ਸਾਂਝੀ ਪਲੱਸ ਪੱਖਾ, ਅਮਨਾ ਘੋਲੀਆ ਸਾਂਝੀ, ਸੀਰਾ ਕਾਲੇ ਕੇ ਸਾਂਝੀ ਜੀ। ਇੱਥੇ ਵੀ ਤਿੰਨ ਨਾਮ ਸੀਗੇ ਜੀ ਤੇ ਪੰਜਾਂ 'ਚ ਹੋ ਗਈ ਸਾਂਝੀ। ਪਿੰਡ ਆ ਗਿਆ ਜੀ ਕੋਕਰੀ ਫੂਲਾ ਸਿੰਘ, ਮੋਗਾ ਜੀ, ਇੱਕ ਸੌ ਤੀਹ ਉੱਡੇ ਸੀ, ਸਤਾਰਾਂ ਸੌ ਮੁੱਢ ਨੂੰ, ਚਾਰ ਪੰਜਾਹ ਤੇ ਬਾਜੀ ਨਿਬੜੀ, ਛੇਆਂ 'ਚ ਹੋ ਗਈ ਸੀਗੀ ਸਾਂਝੀ। ਗੋਲੂ ਘੋਲੀਆ ਫਰਿੱਜ ਪਲੱਸ ਸਾਂਝੀ, ਸੋਨੂ ਅਜੀਤਵਾਲ ਕੂਲਰ ਪਲੱਸ ਸਾਂਝੀ, ਵਰਿੰਦਰ ਘੋਲੀਆ ਪੱਖਾ ਪਲੱਸ ਸਾਂਝੀ, ਫੌਜੀ ਬੁੱਗੀਪੁਰਾ ਪੱਖਾ ਪਲੱਸ ਸਾਂਝੀ, ਮਣੀ ਝੰਡਿਆਣਾ ਕੱਪ ਪਲੱਸ ਸਾਂਝੀ, ਮਨਦੀਪ ਹੇਅਰ ਕੱਪ ਪਲੱਸ ਸਾਂਝੀ ਜੀ। ਫਿਰ ਆ ਗਿਆ ਜੀ ਪਿੰਡ ਬਾਜਾ ਮੜਹਾਰ, ਸ਼੍ਰੀ ਮੁਕਤਸਰ ਸਾਹਿਬ, ਇੱਕ ਸੌ ਅੱਠ ਉੱਡੇ ਸੀਗੇ, ਬਾਈ ਸੌ ਮੁੱਢ ਨੂੰ, ਚਾਰ ਚੌਦਾਂ ਤੇ ਬਾਜੀ ਨਿਬੜੀ ਜੀ, ਚਾਰਾਂ ਕਬੂਤਰਾਂ ਦੀ ਹੋ ਗਈ ਸੀਗੀ ਸਾਂਝੀ। ਚਾਨਣ ਮਨਸੂਰਵਾਲ ਮੋਟਰਸਾਈਕਲ ਪਲੱਸ ਕੱਪ, ਜੋਧਾ ਟਹਿਣਾ ਵਾਧਾ ਜੀ। ਜੋਧਾ ਟਹਿਣਾ ਤੇ ਚਾਨਣ ਮਨਸੂਰਵਾਲ ਦਾ ਮੋਟਰਸਾਈਕਲ ਤੇ ਕੱਪ ਦੋਨੇ ਸਾਂਝੇ ਰੱਖ ਲਏ ਜੀ ਇਹਨਾਂ ਨੇ। ਤੇ ਗੁਰਸਿਮਰਨ ਮੌੜ ਸਾਂਝੀ ਤੇ ਹਰਜੀਤ ਕੈਨੇਡਾ ਸਾਂਝੀ ਜੀ। ਚਾਰਾਂ 'ਚ ਸਾਂਝੀ ਹੋਈ ਸੀ, ਮੋਟਰਸਾਈਕਲ ਦੋਵਾਂ 'ਚ ਵੰਡਿਆ ਗਿਆ ਜੀ। ਪਿੰਡ ਸਾਈਆਂ ਵਾਲਾ, ਲੁਧਿਆਣਾ, ਤੇ ਇੱਕ ਸੌ ਤੇਈ ਉੱਡੇ ਸੀਗੇ ਜੀ ਦੋ ਹਜ਼ਾਰ ਮੁੱਢ ਨੂੰ। ਚਾਰ ਪੰਤਾਲੀ 'ਤੇ ਬਾਜੀ ਨਿਬੜੀ, ਤਿੰਨਾਂ 'ਚ ਹੋ ਗਈ ਸੀਗੀ ਸਾਂਝੀ ਜੀ। ਗੁਰਦੀਪ ਆਸੀ ਮੋਟਰਸਾਈਕਲ ਪਲੱਸ ਸਾਂਝੀ। ਫਿਰ ਆ ਗਿਆ ਜੀ ਮੋਨੂ ਯੂ ਐਸ ਏ ਸਾਂਝੀ ਪਲੱਸ ਫਰਿੱਜ। ਅਤੇ ਤੀਜਾ ਆ ਗਿਆ ਜੀ ਬੱਬੂ ਰੰਗੀਆਂ ਫਰਿੱਜ ਪਲੱਸ ਸਾਂਝੀ ਜੀ। ਫਿਰ ਆ ਗਿਆ ਜੀ ਪਿੰਡ ਘਣੀਏ ਵਾਲਾ, ਬਾਰਾਂ ਸੌ ਮੁੱਢ ਨੂੰ ਤਰਤਾਲੀ ਉੱਡੇ ਸੀਗੇ, ਤਿੰਨ ਪੈਂਤੀ 'ਤੇ ਬਾਜੀ ਨਿਬੜੀ, ਚਾਰਾਂ ਕਬੂਤਰਾਂ ਦੀ ਹੋ ਗਈ ਸੀਗੀ ਸਾਂਝੀ। ਮਨਦੀਪ ਮਾੜੀ ਸਾਂਝੀ ਪਲੱਸ ਕੂਲਰ, ਬਾਦੀ ਚੰਨੂਆਣਾ ਸਾਂਝੀ ਪਲੱਸ ਪੱਖਾ ਅਤੇ ਮਣਾ ਚੌਧਰੀ ਸਾਂਝੀ ਪਲੱਸ ਪੱਖਾ ਅਤੇ ਗੋਲੀ ਪੰਜ ਗਰਾਈ ਜੀ ਸਾਂਝੀ। ਤਿੰਨ ਨਾਮ ਸੀਗੇ ਅਤੇ ਚਾਰਾਂ 'ਚ ਸਾਂਝੀ ਹੋਈ ਸੀਗੀ। ਫਿਰ ਆ ਗਿਆ ਜੀ ਪਿੰਡ ਬੁਰਜ ਰਾਠੀ, ਸਤਾਰਾਂ ਸੌ ਮੁੱਢ ਨੂੰ ਤਰੇਹਠ ਉੱਡੇ ਸੀਗੇ, ਤਿੰਨ ਪੈਂਤੀ 'ਤੇ ਬਾਜੀ ਨਿਬੜੀ, ਛੇਆਂ 'ਚ ਹੋ ਗਈ ਸੀਗੀ ਸਾਂਝੀ। ਸ਼ੁਭਦੀਪ ਬੁਰਜ ਹਰੀ ਸਾਂਝੀ ਪਲੱਸ ਕੱਪ, ਸੀਪਾ ਬਾਜੇ ਵਾਲਾ ਸਾਂਝੀ ਪਲੱਸ ਕੱਪ, ਸਾਬਰ ਚੌਂਕੇ ਸਾਂਝੀ ਪਲੱਸ ਕੱਪ, ਰਮਣਾ ਭੈਣੀ ਸਾਂਝੀ, ਸ਼ੇਰੀ ਸਰਪੰਚ ਖੜਿਆਲ ਸਾਂਝੀ, ਜਗਦੀਪ ਚੱਕ ਵਾਲੀ ਸ਼ੇਰ ਸਾਂਝੀ ਜੀ। ਤਿੰਨ ਕੱਪ ਸੀਗੇ ਜੀ ਅਤੇ ਛੇਆਂ 'ਚ ਸਾਂਝੀ ਹੋ ਗਈ ਸੀ। ਫਿਰ ਆ ਗਿਆ ਜੀ ਭੈਣੀ ਬੈੜਿੰਗਾ ਲੁਧਿਆਣਾ, ਤਰੇਹਠ ਉੱਡੇ ਸੀਗੇ ਬੱਤੀ ਸੌ ਮੁੱਢ ਨੂੰ, ਚਾਰ ਤੀਹ 'ਤੇ ਬਾਜੀ ਨਿਬੜੀ ਜੀ। ਗੁਲਜ਼ਾਰ ਸੰਧਵਾਂ ਸਕੂਟਰੀ, ਪੁਲਸੀਆ ਕੈਲਪੁਰ ਫਰਿੱਜ, ਦੱਲੂ ਹਿੱਸੋਵਾਲ ਕੂਲਰ ਜੀ। ਗੁਲਜ਼ਾਰ ਸੰਧਵਾਂ ਦਾ ਇਕੱਲਾ ਰਹਿ ਗਿਆ ਸੀਗਾ ਜੀ ਇੱਥੇ ਸਕੂਟਰੀ ਜੇਤੂ, ਤਿੰਨ ਹੀ ਨਾਮ ਸੀਗੇ। ਫਿਰ ਆ ਗਏ ਜੀ ਪਿੰਡ ਸੋਥਾ ਸ਼੍ਰੀ ਮੁਕਤਸਰ ਸਾਹਿਬ, ਸਤਾਰਾਂ ਸੌ ਮੁੱਢ ਨੂੰ ਪਚਾਨਵੇਂ ਉੱਡੇ ਸੀਗੇ, ਚਾਰ ਵੱਜ ਕੇ ਤੀਹ ਮਿੰਟ 'ਤੇ ਬਾਜੀ ਨਿਬੜ ਗਈ ਜੀ। ਪਹਿਲਾ ਨੰਬਰ ਬਣਾਇਆ ਦੀਪ ਕੌਣੀ ਫਰਿੱਜ, ਫਿਰ ਬਣਾਇਆ ਜੀ ਬਬਲ ਲੰਬੀ ਢਾਬ ਕੂਲਰ, ਨਰਿੰਜਨ ਘੜਿਆਣਾ ਪੱਖਾ। ਤਿੰਨ ਨਾਮ ਸੀਗੇ ਜੀ, ਫਰਿੱਜ, ਕੂਲਰ ਅਤੇ ਪੱਖਾ ਜੀ। ਵੀਡੀਓ ਨੂੰ ਐਂਡ ਤੱਕ ਦੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਕਰੋ ਸ਼ੇਅਰ। ਮਿਲਦੇ ਹਾਂ ਅਗਲੀ ਵੀਡੀਓ 'ਚ।